ਸ਼ੋਭਾ ਬਾਟਾ ਦੇਖ ਰਹੇ ਸਾਰੇ ਹੀ ਦਰਸ਼ਕਾ ਦਾ ਸਵਾਗਤ ਹੈ ਮੈਂ ਹਕਮੁਲਪ੍ਰੀਤ ਕੌਰ ਆਪਣੀ ਫਿਲਮ ਅਕਾਲ ਨੂੰ ਲੈ ਕੇ ਗਿੱਪੀ ਗਰੇਵਾਲ ਦੇ ਵੱਲੋਂ ਆਪਣਾ ਪੱਖ ਜਿਹੜਾ ਕਿ ਸਾਹਮਣੇ ਰੱਖਿਆ ਗਿਆ ਉਹਨਾਂ ਦੇ ਵੱਲੋਂ ਜਿਹੜੇ ਲੋਕ ਇਸ ਫਿਲਮ ਦਾ ਵਿਰੋਧ ਕਰ ਰਹੇ ਸੀ ਉਹਨਾਂ ਨੂੰ ਜਿਹੜਾ ਕਿ ਜਵਾਬ ਦਿੱਤਾ ਗਿਆ ਗਿੱਪੀ ਗਰੇਵਾਲ ਨੇ ਕਿਹਾ ਕਿ ਅਕਾਲ ਮੇਰੇ ਕੈਰੀਅਰ ਦੀ ਸਭ ਤੋਂ ਬਿਹਤਰੀਨ ਫਿਲਮ ਹੈ ਤੇ ਬਿਨਾਂ ਫਿਲਮ ਦੇਖੇ ਇਸ ਦਾ ਵਿਰੋਧ ਨਾ ਕਰੋ ਤਾਂ ਬਰਕੁਲ ਗਿੱਪੀ ਗਰੇਵਾਲ ਦੇ ਵੱਲੋਂ ਆਪਣੀ ਫਿਲਮ ਅਕਾਲ ਨੂੰ ਲੈ ਕੇ ਕੁਝ ਗੱਲਾਂ ਸਾਂਝੀਆਂ ਕੀਤੀਆਂ ਗਈਆਂ ਨੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਬਿਨਾ ਫਿਲਮ ਨੂੰ ਦੇਖੇ ਜਾਂ ਦੇਖਣ ਤੋਂ ਪਹਿਲਾਂ ਹੀ ਇਸ ਫਿਲਮ ਦਾ ਵਿਰੋਧ ਨਾ ਕੀਤਾ ਜਾਵੇ ਪਹਿਲਾਂ ਇਸ ਨੂੰ ਦੇਖਿਆ ਜਾਵੇ ਤੇ ਉਸ ਤੋਂ ਬਾਅਦ ਜੇ ਤੁਹਾਨੂੰ ਕੁਝ ਲੱਗਦਾ ਹੈ ਤਾਂ ਤੁਸੀਂ ਮੈਨੂੰ ਦੱਸ ਸਕਦੇ ਹੋ ਪਰ ਬਿਨਾ ਦੇਖੇ ਇਸ ਫਿਲਮ ਦਾ ਵਿਰੋਧ ਨਾ ਕਰੋ ਤੇ ਉਹ ਸੁਣਦੇ ਅੱਗੇ ਹੋਰ ਕੀ ਕਹਿੰਦੇ ਨੇ ਗਿੱਪੀ ਕਰੇ ਵਾ ਸੱਚੀ ਗੱਲ ਜੀ ਸਾਰਿਆਂ ਨੂੰ ਆ ਫਿਲਮ ਅਕਾਲ ਰਿਲੀਜ਼ ਹੋ ਚੁੱਕੀ ਹੈ ਜੀ ਪੂਰੀ ਦੁਨੀਆ ਭਰ ਦੇ ਵਿੱਚ ਤੇ ਇੰਡੀਆ ਦੇ ਵਿੱਚ ਆਪਣੇ ਪੰਜਾਬ ਜਿੱਦਣ ਦੀ ਰਿਲੀਜ਼ ਹੋਈ ਆ ਉਸ ਦਿਨ ਤੋਂ ਕੁਝ ਵਿਵਾਦ ਵੀ ਚੱਲ ਰਹੇ ਨੇ ਸੋ ਸਭ ਤੋਂ ਪਹਿਲਾਂ ਤਾਂ ਅੱਜ ਅਜੋ ਉਸੇ ਬਾਰੇ ਆਪਾਂ ਥੋੜੀ ਜੀ ਗੱਲ ਮੈਂ ਕਿਉਂਕਿ ਸਾਡੇ ਅਲੀਓ ਕੋਈ ਕਲੈਰੀਫਿਕੇਸ਼ਨ ਨਹੀਂ ਆਈ ਕਿਉਂਕਿ ਮੈਂ ਜਿਸ ਦਿਨ ਫਿਲਮ ਰਿਲੀਜ਼ ਹੋਈ ਆ ਕੈਨੇਡਾ ਆ ਗਿਆ ਫਿਲਮ ਦੇ ਪ੍ਰਚਾਰ ਦੇ ਲਈ ਤੇ ਉਸ ਤੋਂ ਬਾਅਦ ਉੱਥੇ ਹੋਇਆ ਤੇ ਮੈਨੂੰ ਲੱਗਿਆ ਕਿ ਇੱਕ ਵੀਡੀਓ ਅਪਡੇਟ ਕਰ ਦੇਣੀ ਚਾਹੀਦੀ ਹੈ ਸੋ ਜੋ ਮੈਂ ਇਹਨਾਂ ਦਿਨਾਂ ਦੇ ਵਿੱਚ ਸਮਝਿਆ ਮੈਂ ਤੇ ਉਹਦੇ ਰਿਗਾਰਡਿੰਗ ਇਹ ਵੀਡੀਓ ਆ ਸਭ ਤੋਂ ਪਹਿਲਾਂ ਤਾਂ ਮੈਂ ਦੱਸਾਂ ਕਿ ਭਾਈ ਸਾਡਾ ਜਦੋਂ ਅਸੀਂ ਫਿਲਮ ਬਣਾਉਣੀ ਆ ਬਿਲਕੁਲ ਵੀ ਇਹ ਮਨਚ ਨਹੀਂ ਹੁੰਦਾ ਕਿਉਂਕਿ ਜੇ ਸਾਨੂੰ ਪਤਾ ਹੁੰਦਾ ਵੀ ਅਸੀਂ ਸਿੱਖ ਭਾਈਚਾਰੇ ਲਈ ਜਿਨ੍ਹਾਂ ਲਈ ਆਪਾਂ ਫਿਲਮ ਬਣਾ ਰਹੇ ਆ ਉਹਨਾਂ ਨੂੰ ਇਸ ਤੇ ਇਤਰਾਜ਼ ਹੋਊਗਾ ਤਾਂ ਆਪਾਂ ਕਿਉਂ ਫਿਲਮ ਬਣਾਵਾਂਗੇ ਸਾਨੂੰ ਕੋਈ ਉਸ ਤੇ ਵਿੱਚ ਨਾਤਾ ਸਾਨੂੰ ਕੋਈ ਵਾਵਾ ਹੀ ਮਿਲਨੀ ਆ ਨਾ ਸਾਨੂੰ ਕੋਈ ਪੈਸੇ ਮਿਲਨੇ ਆ ਸਾਰਾ ਕੁਝ ਖਰਾਬ ਹੋਣਾ ਤੇ ਅਸੀਂ ਬਣਾਉਣ ਦਾ ਕੋਈ ਪਰਪਸ ਹੀ ਨਹੀਂਗਾ ਬਟ ਜਦੋਂ ਅਸੀਂ ਇਹ ਫਿਲਮ ਸ਼ੁਰੂ ਕੀਤੀ ਸੀ ਅਸੀਂ ਸਾਰੀਆਂ ਜਿਹੜੀਆਂ ਗਾਈਡਲਾਈਨਸ ਨੇ ਵੀ ਫਿਲਮ ਦੇ ਵਿੱਚ ਆਪਾਂ ਕੀ ਦਿਖਾ ਸਕਦੇ ਆ ਕੀ ਨਹੀਂ ਦਿਖਾ ਸਕਦੇ ਹਨਾ ਆਪਾਂ ਪਹਿਲਾਂ ਉਸ ਤੋਂ ਪਹਿਲਾਂ ਵੀ ਕਈ ਫਿਲਮਾਂ ਜਦੋਂ ਅਰਦਾਸ ਵਗੈਰਾ ਵੀ ਬਣਾਈਆਂ ਨੇ ਅਸੀਂ ਸਾਰੀਆਂ ਚੀਜ਼ਾਂ ਐਸੀਪੀਸੀ ਤੋਂ ਵੀ ਪੁੱਛੀਆਂ ਨੇ ਪਹਿਲਾਂ ਵੀ ਪੁੱਛੀਆਂ ਸੀ ਵੀ ਕੀ ਸਾਨੂੰ ਹਦਾਇਤਾਂ ਨੇ ਕੋਈ ਸਾਨੂੰ ਦੇ ਦੋ ਤਾਂ ਸਾਰੀਆਂ ਚੀਜ਼ਾਂ ਸੀ ਸਮਝ ਕੇ ਲੈ ਕੇ ਆਏ ਸੋ ਜਿਸ ਦਿਨ ਦੀ ਤੁਸੀਂ ਫਿਲਮ ਫਿਲਮ ਰਿਲੀਜ਼ ਹੋਈ ਆ ਇੱਕ ਵੀ ਬੰਦਾ ਕੋਈ ਮੈਨੂੰ ਐਦਾਂ ਕਹੇ ਜਿਹੜਾ ਕਿ ਫਿਲਮ ਨੇ ਜਿਹਨੇ ਫਿਲਮ ਦੇਖੀ ਆ ਤੇ ਉਹ ਪੋਸਟ ਪਾ ਕੇ ਲਿਖ ਰਿਹਾ ਹੋਵੇ ਕਿ ਅਸੀਂ ਫਿਲਮ ਦੇਖ ਕੇ ਆਏ ਫਿਲਮ ਵਧੀਆ ਨਹੀਂ ਗੀ ਜਾਂ ਫਿਲਮ ਨੇ ਸਾਨੂੰ ਗਲਤ ਗਾਈਡ ਕੀਤਾ ਸੋ ਆਪਣੇ ਜਿਹੜੇ ਨਿੰਗ ਸਿੰਘ ਵੀ ਨੇ ਜਿਹੜੇ ਜੱਥੇ ਫਿਲਮ ਦੇਖ ਕੇ ਆਏ ਨੇ ਮੈਂ ਆਪਦੀ ਲਾਈਫ ਦੇ ਵਿੱਚ ਉਹਨਾਂ ਨੂੰ ਬਿਲਕੁਲ ਕਦੇ ਨਹੀਂ ਸੀ ਜਾਣਦਾ ਨਾ ਮੈਨੂੰ ਪਤਾ ਸੀ ਤੇ ਬਟ ਇਹ ਵਿਵਾਦ ਤੋਂ ਬਾਅਦ ਅਸੀਂ ਕਈਆਂ ਨੂੰ ਕਿਹਾ ਕਿ ਤੁਸੀਂ ਜ਼ਰੂਰ ਆ ਕੇ ਫਿਲਮ ਦੇਖੋ ਤੁਸੀਂ ਫਿਲਮ ਦੇਖ ਕੇ ਸਾਨੂੰ ਦੱਸੋ ਕਿ ਅਸੀਂ ਕੀ ਗਲਤ ਕੀਤਾ ਆਪਾਂ ਨੂੰ ਠੀਕ ਕਰਦੀਏ ਤੇ ਉਹਨਾਂ ਨੇ ਜੋ ਬਾਹਰ ਆ ਕੇ ਬੋਲਿਆ ਆਪਣੇ ਆਪ ਹੀ ਬੋਲਿਆ ਤੇ ਸਾਨੂੰ ਕਿਹਾ ਕਿ ਫਿਲਮ ਵਧੀਆ ਹੈ ਸੋ ਮੇਰੀ ਇੱਕ ਤਾਂ ਸਾਰਿਆਂ ਨੂੰ ਪਰਸਨਲ ਰਿਕੁਐਸਟ ਹੈ ਕਿ ਪਲੀਜ਼ ਜੇ ਕਿਸੇ ਦੀ ਕੋਈ ਨਰਾਜ਼ਗੀ ਵੀ ਹੈ ਤੁਸੀਂ ਐਦਾਂ ਨਾ ਕਰੋ ਕਿ ਫਿਲਮ ਬਿਨਾਂ ਦੇਖੇ ਤੋਂ ਉਸ ਨਰਾਜ਼ਗੀ ਨੂੰ ਪ੍ਰਗਟ ਕਰੋ ਫਿਲਮ ਦੇਖੋ ਜ਼ਰੂਰ ਔਰ ਦੂਸਰਾ ਇਹ ਆ ਵੀ ਦੇਖੋ ਜੀ ਤੁਹਾਨੂੰ ਤੁਸੀਂ ਕਈ ਬੰਦਿਆਂ ਨੇ ਅ objection ਕੀਤਾ ਕਿ ਐਸੀ ਫਿਲਮ ਦੇਖਣੀ ਉਹ ਨਹੀਂ ਸਾਨੂੰ ਪਹਿਲਾਂ ਹੀ ਪਤਾ ਬਾਹਰੋਂ ਹੀ ਕਪੜੇ ਲੇੜਿਆ ਤੋਂ ਹੀ ਪਤਾ ਕਿ ਇਹ ਠੀਕ ਨਹੀਂ ਏ ਸੋ ਉਹ ਆਪਾਂ ਨੂੰ 9 ਅਪ੍ਰੈਲ ਨੂੰ ਹੀ ਕਿਉਂ ਪਤਾ ਲੱਗੇ ਜੇ ਕੋ 10 ਅਪ੍ਰੈਲ ਨੂੰ ਫਿਲਮ ਰਿਲੀਜ਼ ਹੋਣੀ ਆ ਤੁਸੀਂ 10 ਅਪ੍ਰੈਲ ਨੂੰ ਜਾ ਕੇ ਸਾਰਾ ਕੁਝ ਕੀਤਾ ਫਿਲਮ ਦਾ ਜਿਹੜਾ ਮੇਰਾ ਮੈਂ ਕੀ ਪਹਿਨੇ ਆ ਪਹਿਨੇ ਆ ਮੈਂ ਕਿ ਕਿਸ ਤਰ੍ਹਾਂ ਨਹੀਂ ਮੇਰੀ ਦਾੜੀ ਆ ਉਹ ਤਾਂ 2 ਜਨਵਰੀ ਨੂੰ ਮੇਰੇ ਜਨਮ ਦੇ ਨਾਲੇ ਦਿਨ ਅਸੀਂ ਇੱਕ ਪੂਰਾ ਟੀਜ਼ਰ 1.5 ਮਿੰਟ ਦਾ ਇੱਕ 1.5 ਮਿੰਟ ਦਾ ਬਾਹਰ ਕੱਢ ਦਿੱਤਾ ਉਦੋਂ 10 ਦਿਨ ਬਾਅਦ ਗਾਣਾ ਆ ਗਿਆ ਕਣ ਕਣ ਦੇ ਵਿੱਚ ਰੱਬ ਵੱਸਦਾ ਹੈ ਫਿਰ ਦੂਸਰਾ ਗਾਣਾ ਆਇਆ ਆਕਾਲ ਹੈ ਉਦ ਵਿੱਚ ਸਾਰਾ ਕੁਝ ਹੈ ਫਿਰ ਉਦੋਂ ਬਾਅਦ ਟ੍ਰੇਲਰ ਆਇਆ ਕਿਸੇ ਦਾ ਕੋਈ ਓਬਜੈਕਸ਼ਨ ਨਹੀਂ ਸੀ ਬਟ ਚਲੋ ਉਸ ਤੋਂ ਬਾਅਦ ਹੋਣਾ ਪਿਛਲੇ ਅੱਛਾ ਫਿਰ ਇੱਥੇ ਵੀ ਕੈਨੇਡਾ ਅਮਰੀਕਾ ਦੇ ਵਿੱਚ ਵੀ ਇਧਰ ਕੈਨੇਡਾ ਜਿਹੜੇ ਭਾਈ ਭੈਣ ਦੇਖ ਰਹੇ ਨੇ ਉਹ ਵੀ ਆਪਣੇ ਪੰਜਾਬੀ ਨੇ ਈਵਨ ਉੱਥੇ ਵੀ ਦੇਖਿਆ ਕਿਸੇ ਨੂੰ ਕੋਈ ਇਤਰਾਜ਼ ਨਹੀਂਗਾ ਤੇ ਕੁਝ ਕੀ ਬਸ ਜਗ੍ਹਾ ਦੇ ਉੱਤੇ ਆ ਜਾ ਕੇ ਪ੍ਰੋਟੈਸਟ ਕੀਤਾ ਗਿਆ ਤੇ ਅਸੀਂ ਫਾਈਂਡ ਆਊਟ ਵੀ ਕੀਤਾ ਵਾਸੀਂ ਸਾਨੂੰ ਪਤਾ ਕਿ ਉਹ ਕੀ ਆ ਮੈਂ ਕਦੇ ਜੋ ਜ਼ਿੰਦਗੀ ਚ ਕਦੇ ਆ ਬੈਠ ਕੇ ਕੋਈ ਗੱਲ ਨਹੀਂ ਕੀਤੀ ਕਦੇ ਮੈਂ ਹਮੇਸ਼ਾ ਕਹਿੰਦਾ ਕਿ ਜਦੋਂ ਆਪਣੀ ਫਿਲਮ ਕੋਈ ਆਈ ਆਪਾਂ ਉਹਨੂੰ ਕੰਟਰੋਵਰਸਰੀ ਤੇ ਲੈ ਕੇ ਉਹਨੂੰ ਉਹ ਚੀਜ਼ਾਂ ਕਰੀਏ ਉਹ ਮੇਰੇ ਚਾਹੌਤ ਚ ਮੇਰਾ ਹੱਕ ਨਹੀਂ ਹੈ ਜਦ ਕਿ ਕੁਝ ਕੁ ਬੰਦੇ ਜਿਹੜੇ ਅ ਅ ਨਿੰਗ ਸਿੰਘ ਜਿਹੜੇ ਸਾਨੂੰ ਪਤਾ ਲੱਗਿਆ ਸੀ ਜਾ ਜਾ ਕੇ ਮਿਲੇ ਸਰ ਕਈ ਸਾਨੂੰ ਅੱਗੇ ਟੱਕਰੇ ਉਹ ਉਹਨਾਂ ਦੇ ਵਿੱਚੋਂ ਬਹੁਤ ਨਿੰਗ ਸਿੰਘ ਐਕਟਰ ਵੀ ਸੀ ਜਿਹੋ ਉਹਨਾਂ ਨੇ ਪਿਛਲੀਆਂ ਫਿਲਮਾਂ ਚ ਕੰਮ ਵੀ ਕੀਤਾ ਵਾ ਠੀਕ ਹੈ ਤੇ ਬਟ ਮੈਂ ਅ ਕੁਝ ਕਹਿਣਾ ਨਹੀਂ ਚਾਹੁੰਦਾ ਇਸ ਵੀ ਦੇ ਉੱਤੇ ਵੀ ਕਿਸ ਨੇ ਕਰਾਇਆ ਕਿਹਨੇ ਕਰਾਇਆ ਕਿਹਨੇ ਨਹੀਂ ਕਰਾਇਆ ਹੈ ਨਾ ਉਹ ਗੱਲਾਂ ਛੱਡੀਏ ਤੇ ਮੈਂ ਸਿਰਫ ਇਸ ਵੀਡੀਓ ਪਾਉਣ ਦਾ ਮਕਸਦ ਇਹ ਹੈ ਕਿ ਵੀਰੋ ਪਹਿਲਾਂ ਪਲੀਜ਼ ਜਿਨ੍ਹਾਂ ਨੂੰ ਜਿਨ੍ਹਾਂ ਨੇ ਹਲੇ ਤੱਕ ਫਿਲਮ ਨਹੀਂ ਦੇਖੀ ਉਹ ਜ਼ਰੂਰ ਜਾ ਕੇ ਦੇਖੋ ਸਾਨੂੰ ਦੱਸਿਓ ਵੀ ਸਾਡੀ ਕੀ ਗਲਤੀ ਆ ਸੀ ਅਗਲੀ ਵਾਰੀ ਉਹਨੂੰ ਸੁਧਾਰਾਂਗੇ ਪਰ ਜਿਨ੍ਹਾਂ ਨੇ ਹੁਣ ਤੱਕ ਫਿਲਮ ਦੇਖੀ ਆ ਜਿਨ੍ਹਾਂ ਨੇ ਪਰਿਵਾਰਾਂ ਨੇ ਹੁਣ ਤੱਕ ਫਿਲਮ ਦੇਖੀ ਆ ਮੇਰੀ ਜ਼ਿੰਦਗੀ ਦੀ ਬਿਹਤਰੀਨ ਫਿਲਮ ਆ ਸਭ ਨੇ ਇਹੀ ਕਿਹਾ اور ਸਭ ਨੇ ਇੰਨਾ ਪਿਆਰ ਦਿੱਤਾ ਤੇ ਮੈਂ 바ਕੀ ਚੜਦੀ ਕਲਾ ਲਈ ਫਿਲਮ ਬਣਾਉਣੀ ਹੈ ਕਿ ਯਾਰ ਚੜਦੀ ਕਲਾ ਚ ਰਹੀਏ ਟਹਿ ਟੇਰੀ ਨਹੀਂ ਹੋ ਜਾਣਾ ਚਾਹੀਦਾ ਬੰਦੇ ਨੂੰ ਸੋ ਜ਼ਿੰਦਗੀ ਦੇ ਵਿੱਚ ਇਹ ਚੀਜ਼ਾਂ ਆਉਂਦੀਆਂ ਰਹਿੰਦੀਆਂ ਨੇ ਆਪਾਂ ਉਹਨਾਂ ਤੋਂ ਸਿੱਖਦੇ ਆਂ ਆਪਾਂ ਉਹਨਾਂ ਤੋਂ ਅੱਗੇ ਨਿਕਲਣਾ ਕਿਦਾਂ ਨਿਕਲਣਾ ਵਾ ਉਸ ਸੀਜਾਂ ਚੋਂ ਉਹ ਸਿੱਖਦੇ ਆਂ ਸੋ ਅਸੀਂ ਵੀ ਉਹੀ ਕਰ ਰਹੇ ਆਂ ਸੋ ਅੱਜ ਸਵੇਰ ਤੋਂ ਲੈ ਕੇ ਹੁਣ ਤੱਕ ਮੇਰੇ ਘਟੂ ਘਟ ਜਿੰਨੇ ਸਿੰਘਾਂ ਦੇ ਜਥੇ ਨੇ ਸਾਰੇ ਉਹਨਾਂ ਦੇ ਜਿਹੜੇ ਮੁਖੀ ਨੇ ਉਹਨਾਂ ਸਾਰਿਆਂ ਨਾਲ ਅੱਜ ਗੱਲ ਹੋਈ ਆ ਉਹਨਾਂ ਨੇ ਅੱਜ ਸਾਰਿਆਂ ਨੇ ਤਕਰੀਬਨ ਫਿਲਮ ਦੇਖੀ ਆ ਉਹਨਾਂ ਦੇ ਰਿਵਿਊ ਵੀ ਥੋੜੇ ਟਾਈਮਾਂ ਦੇ ਵਿੱਚ ਪਹਿ ਜਾਣੇ ਨੇ ਉਹ ਕਹਿੰਦੇ ਯਾਰ ਇੱਕ ਵੀ ਕੋਈ ਚੀਜ਼ ਨਹੀਂ ਜੀ ਇਦਾਂ ਦੀ ਇੱਕ ਵੀ ਕੋਈ ਚੀਜ਼ ਨਹੀਂ ਮੈਨੂੰ ਇੰਨੀ ਸ਼ਾਬਾਸ਼ ਦਿੱਤੀ ਉਹਨਾਂ ਨੇ ਸੋ ਮੈਂ ਜਦੋਂ ਕਈ ਵਾਰੀ ਰਿਵਿਊ ਪਾਉਂਦੇ ਨੇ ਕਈ ਪੇੜ ਚੀਜ਼ਾਂ ਚਲਾ ਰਹੇ ਨੇ ਇਸ ਦੇ ਉੱਤੇ ਇੰਸਟਾਗ੍ਰਾਮ ਦੇ ਉੱਤੇ ਪਾ ਪਾ ਕੇ ਫਿਲਮ ਦੇ ਵਿਰੋਧ ਉਹ ਹੁਣ ਪਤਾ ਨਹੀਂ ਤਾਂ ਮੈਨੂੰ ਇਹ ਲੱਗਦਾ ਕਿ ਕਈਆਂ ਨੇ ਸ਼ਾਇਦ ਮੇਰੇ ਖਿਲਾਫ ਕੋਈ ਚੀਜ਼ ਕਰਨੀ ਸੀ ਉਹ ਫਿਲਮ ਦੇ ਚੱਕਰ ਖਿਲਾਫ ਹੀ ਹੋ ਗਈ ਉਸ ਸੀ ਦੇ ਚੱਕਰ 'ਚ ਹਨਾ ਕਿ ਯਾਰ ਤੁਹਾਨੂੰ ਜੇ ਕੋਈ ਮੇਰੇ ਨਾਲ ਪ੍ਰੋਬਲਮ ਆਉਂਗੂ ਤੁਸੀਂ ਕਿਸੇ ਪਰਟੀਕੂਲਰ ਦੀ ਜਾਂ ਕਿਸੇ ਇੰਡਸਟਰੀ ਵਾਲੇ ਦੀ ਤੁਸੀਂ ਉਸ ਚੱਕਰ ਦੇ ਵਿੱਚ ਇੱਕ ਚੰਗੀ ਫਿਲਮ ਨੂੰ ਕਿਉਂ ਖਰਾਬ ਕਰ ਰਹੇ ਹੋ ਅੱਗੇ ਪੂਰੀ ਇੰਡਸਟਰੀ ਨੂੰ ਆਉਣ ਵਾਲੇ ਪ੍ਰੋਬਲਮ ਹੋ ਜਾਊਗੀ ਅ ਐਡਾ ਵੱਡਾ ਡਰ ਬੈਠ ਜੂਗਾ ਸੀ ਦਾ ਹਨਾ ਸੋ ਮੇਰੇ ਵੀਰੋ ਇਹ ਚੀਜ਼ ਆਪਾਂ ਨਾ ਕਰੀਏ ਤੇ ਬਾਕੀ ਮੇਰੀ ਉਹਨਾਂ ਨਾਲ ਬਿਲਕੁਲ ਨਰਾਜ਼ਗੀ ਨਹੀਂ ਜੀ ਜਿਨ੍ਹਾਂ ਨੇ ਵਿਰੋਧ ਕੀਤਾ ਵਾ ਮੈਂ ਉਹਨਾਂ ਨੂੰ ਸਿਰਫ ਇਹੀ ਕਹੂੰਗਾ ਕਿ ਭਾਈ ਪਲੀਜ਼ ਤੁਸੀਂ ਜਾ ਕੇ ਫਿਲਮ ਦੇਖ ਕੇ ਆਓ ਤੇ ਹਾਂ ਹੋ ਸਕਦਾ ਵਿਚਾਰਿਕ ਮਤਭੇਦ ਹੋ ਸਕਦੇ ਨੇ ਆਪਾਂ ਨੂੰ ਕੋਈ ਚੀਜ਼ ਨਹੀਂ ਠੀਕ ਲੱਗੀ ਸਾਨੂੰ ਤੁਸੀਂ ਦੱਸੋ ਤੁਸੀਂ ਕਟਕਟਾ ਕੇ ਵੀ ਠੀਕ ਕਰਾ ਸਕਦੇ ਹੋ ਜੀ ਬਟ ਇਹ ਨਾ ਆਪਾਂ ਕਹੀਏ ਕਿ ਆਪਾਂ ਆਹ ਚੀਜ਼ ਹਨ ਤੇ ਕਿਉਂਕਿ ਜੇ ਕਿਸੇ ਦੇ ਟ੍ਰੇਲਰ ਦਾ ਵੀ ਰਿਵਿਊ ਕਰਨਾ ਟ੍ਰੇਲਰ ਦੇ ਰਿਵਿਊ ਤੁਸੀਂ ਜਾ ਕੇ YouTube ਤੇ ਚੈੱਕ ਕਰੋ ਜਿੱਦਣ ਟ੍ਰੇਲਰ ਆਇਆ ਉਸ ਤੋਂ ਇੱਕ ਦਿਨ ਅਗਲੇ ਦਿਨ ਦੂਜੇ ਦਿਨ ਟੀਜ਼ਰ ਦੇ ਰਿਵਿਊ ਉਸ ਤੋਂ ਅਗਲੇ ਦਿਨ ਦੂਜੇ ਦਿਨ ਹਜ਼ਾਰਾਂ ਹੀ ਪਏ ਨੇ ਇਹ ਜਿਆ ਕੀ ਜ਼ਰੂਰੀ ਹੋ ਗਿਆ ਵੀ ਆਪਾਂ ਟ੍ਰੇਲਰ ਦਾ ਜਾਂ ਟੀਜ਼ਰ ਦਾ ਪਹਿਲਾਂ ਰਿਵਿਊ ਕੀਤਾ ਹੀ ਨਹੀਂ ਸਿਰਫ ਇੱਕ ਦਿਨ ਪਹਿਲਾਂ ਹੀ ਕਰਨਾ ਵਾ ਇੱਕ ਦਿਨ ਪਹਿਲਾਂ ਹੀ ਕਰਕੇ ਆਪਾਂ ਉਸ ਵੀ ਦੀ ਕੀਰਫਾੜ ਕਰ ਦੇਣੀ ਆ ਬਿਲਕੁਲ ਕਿ ਇਹ ਆਇਆ ਇਹ ਹੋਵਾ ਪੂਰਾ ਔਰ ਕਈ ਹਜ਼ਾਰਾਂ ਫਿਲਮਾਂ ਬਣਦੀਆਂ ਨੇ ਜਿਨ੍ਹਾਂ ਚ ਨਿੱਕੀਆਂ ਨਿੱਕੀਆਂ ਚੀਜ਼ਾਂ ਹੁੰਦੀਆਂ ਆਪਾਂ ਕਰਦੇ ਆ ਇਹਦੇ ਚ ਇੱਕ ਇੱਕ ਚੀਜ਼ ਨੂੰ ਵੀ ਕੱਢਿਆ ਜਾਵੇ ਵੀ ਉਹ ਪਿੱਛੇ ਵਾਲਾ ਫਲਾਣਾ ਆਇਆ ਸੀ ਉਹ ਦੂਜੇ ਵਾਲਾ ਆਇਆ ਸੀ ਮਤਲਬ ਤੁਸੀਂ ਫਿਲਮ ਤਾਂ ਦੇਖ ਕੇ ਆਓ ਫਿਲਮ ਦੇਖ ਕੇ ਤੁਸੀਂ ਉਹਦੇ ਚ ਗਲਤੀਆਂ ਕੱਢੋ ਹਾਂ ਤੁਹਾਨੂੰ ਫਿਲਮ ਨਹੀਂ ਜਚੀ ਫਿਲਮ ਜਚੀ ਆ ਉਸ ਸੀਜ਼ਨ ਤੇ ਬਸ ਇਹਨਾ ਕਹਿਣਾ ਚਾਹੀਦਾ ਤੇ ਬਾਕੀ ਜਿਹੜੇ ਲੋਕ ਫਿਲਮ ਦੇਖ ਰਹੇ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਥੈਂਕ ਯੂ ਸੋ ਮੱਚ ਅੱਜ ਵੀ ਤੁਸੀਂ ਚੈੱਕ ਕਰ ਸਕਦੇ ਹੋ ਕੈਨੇਡਾ ਖੋਲ ਕੇ ਸਾਰਾ ਕੈਨੇਡਾ ਸੋਲਡ ਆਊਟ ਆ ਆਸਟ੍ਰੇਲੀਆ ਫਿਲਮ ਬਹੁਤ ਅੱਛੀ ਚੱਲ ਰਹੀ ਆ ਸਾਰੇ ਓਵਰਸੀਜ਼ ਦੇ ਵਿੱਚ ਫਿਲਮ ਬਿਲਕੁਲ ਠੀਕ ਚੱਲ ਰਹੀ ਆ ਇੰਡੀਆ ਵੀ ਕੋਈ ਨਹੀਂ ਇੰਡੀਆ ਵੀ ਆਇਆ ਵੀ ਥਰਸਡੇ ਵਾਲਾ ਦਿਨ ਠੀਕ ਸੀਗਾ ਫਰਾਈਡੇ ਵਾਲੇ ਦਿਨ ਬਹੁਤ ਜ਼ਿਆਦਾ ਚੀਜ਼ਾਂ ਹੌਸਪੋਸ਼ ਹੋਈਆਂ ਉਦੋਂ ਫਿਲਮ ਖਰਾਬ ਹੋਈ ਬਟ ਅੱਜ ਵਾਹਿਗੁਰੂ ਦੀ ਕਿਰਪਾ ਨਾਲ ਵਾਪਸ ਸੈੱਟ ਹੋਇਆ ਕੱਲ ਨੂੰ ਸੰਡੇ ਆ ਤੇ ਡੈਫੀਨੇਟਲੀ ਸੰਡੇ ਵਾਲੇ ਦਿਨ ਫਿਲਮ ਹੋਰ ਠੀਕ ਹੋਊਗੀ ਤੇ ਮੈਂ ਫੇਰ ਇੱਕ ਵਾਰੀ ਕਹਿਣਾ ਵਾ ਕਿ ਮੈਂ ਕਿਸੇ ਨੂੰ ਠੇਸ ਪਹੁੰਚਾਉਣ ਲਈ ਇਹ ਫਿਲਮ ਨਹੀਂ ਸੀ ਬਣਾਈ ਚੰਗੀਆਂ ਚੀਜ਼ਾਂ ਲਈ ਫਿਲਮ ਬਣਾਈ ਸੀ ਔਰ ਜਿੰਨੇ ਜਿੰਨੀਆਂ ਵੀ ਜੱਥੇਬੰਦੀਆਂ ਨੇ ਮੈਂ ਸਾਰਿਆਂ ਨੂੰ ਅੱਛਾ ਕਈ ਬੰਦਿਆਂ ਨੂੰ ਇਸ ਸੀ ਦਾ ਇਤਰਾਜ ਆ ਜਦੋਂ ਅਸੀਂ ਇੱਕ ਦੋ ਜਗ੍ਹਾ ਤੇ ਗਏ ਤੇ ਅਸੀਂ ਕਹਾਈ ਵੀ ਬਿਫਲਾਣੇ ਬਾਬਾ ਜੀ ਨੇ ਫਿਲਮ ਦੇਖੀ ਆ ਕਹਿੰਦੇ ਉਹ ਤਾਂ ਨਕਲੀ ਨੇਂ ਗਲੇ ਮਿਲ ਹੁਣ ਸhemi ਦਾ ਸੋਨਾ ਅਸੀਂ ਕਿੱਥੋਂ ਚੀਜ਼ ਕਰਾਈਏ ਕੱਲ ਪਰਸੋਂ ਦਾ ਮੈਂ 100 ਜਿੱਥੇ ਬੰਦੀਆਂ ਨਾਲ ਗੱਲਬਾਤ ਕਰ ਚੁੱਕਿਆ ਹਾਂ ਜਿਹਦੇ ਨਾਲ ਗੱਲ ਕਰਦਾ ਉਹਨਾਂ ਚੋਂ ਕਿਸੇ ਨੂੰ ਕੋਈ ਇਤਰਾਜ਼ ਨਹੀਂ ਕਹਿੰਦੇ ਉਹ ਕੌਣ ਨੇ ਕਹਿੰਦੇ ਵੀ ਫਲਾਣੇ ਕੌਣ ਆ ਹਣ ਕੱਲੇ ਕੱਲੇ ਨਾਲ ਜੀਤੀ ਮੈਂ ਕਹੀ ਤੁਸੀਂ ਜਾ ਕੇ ਫਿਲਮ ਦੇਖ ਕੇ ਆਓ ਅੱਜ ਬਹੁਤ ਜਣਿਆਂ ਨੇ ਫਿਲਮ ਦੇਖੀ ਹੈ ਉਹਨਾਂ ਦੇ ਵਿਚਾਰ ਬਦਲ ਗਏ ਉਹਨਾਂ ਨੇ ਹੁਣ ਅੱਛਾ ਕਈ ਤਾਂ ਇਸੇ ਚੱਕਰ 'ਚ ਫਿਲਮ ਨਹੀਂ ਸੀ ਦੇਖਦੇ ਕਹਿੰਦੇ ਸੀ ਸਾਨੂੰ ਕਹਿਣਗੇ ਵੀ ਤੁਸੀਂ ਦੇਖ ਕੇ ਆਏ ਹੋ ਫਿਲਮ ਇੰਨੀ ਖਰਾਬ ਫਿਲਮ ਸੀ ਉਹ ਹੁਣ ਜਦੋਂ ਸਾਰਿਆਂ ਨੇ ਫਿਲਮ ਦੇਖੀ ਉਹਨਾਂ ਦੇ ਵਿਚਾਰ ਬਦਲ ਗਏ ਉਹਨਾਂ ਦੇ ਰਿਵਿਊਜ਼ ਆ ਰਹੇ ਨੇ ਥੋੜੇ ਟਾਈਮ ਤੱਕ ਹੁਣ ਮੈਂ ਕੱਲੇ ਕੱਲੇ ਨੂੰ ਤਾਂ ਕੋਈ ਇਹ ਨਹੀਂ ਜੇ ਕਿਸੇ ਦਾ ਪੋਜ਼ਿਟਿਵ ਰਿਵਿਊ ਰਿਵਿਊ ਆਉਂਦਾ ਵਾ ਤਾਂ ਕਹਿ ਦਿੰਦੇ ਨੇ ਕਿ ਇਹ ਦੀ ਫੇਸਬੁੱਕ ਤੇ ਕੋਈ ਪੇਡ ਕੈਂਪੇਨ ਇੱਕ ਚਲਾਇਆ ਹੋਇਆ ਬੁਰੀ ਤਰ੍ਹਾਂ ਦੇ ਲਈ ਆ ਪੈਸੇ ਦੇ ਕੇ ਕਰਾ ਲਿਆ ਪਰ ਚਲੋ ਲੈਟ ਇਟ ਬੀ ਆ ਮੈਂ ਸਿਰਫ ਇਨੀ ਗੱਲ ਕਹਣਾ ਕਿ ਤੁਸੀਂ ਜ਼ਰੂਰ ਦੇਖੋ ਫਿਲਮ ਆਪਣੇ ਪਰਿਵਾਰਾਂ ਨੂੰ ਲਿਜਾ ਕੇ ਦੇਖੋ ਔਰ ਜਿਹੜੇ ਅ ਬੱਚੇ ਵਾਲੇ ਨੇ ਤੁਸੀਂ ਲੈ ਕੇ ਜਾਓ ਤੁਹਾਡੀ ਕੋਈ ਸ਼ਿਕਾਇਤ ਹੋ ਤਾਂ ਸਿਰ ਮੱਥੇ ਔਰ ਮੈਂ ਆ ਦਾਅਵੇ ਨਾਲ ਕਹਿਣਾ ਵਾਂ ਕਿ ਤੁਹਾਡੇ ਬੱਚਿਆਂ ਨੂੰ ਤੁਹਾਡੀ ਫੈਮਲੀ ਨੂੰ ਫਿਲਮ ਕੁਝ ਵਧੀਆ ਦੇ ਕੇ ਭੇਜੂਗੀ ਬਹੁਤ ਵਧੀਆ ਦੇ ਕੇ ਭੇਜੂਗੀ ਤੁਸੀਂ ਜ਼ਰੂਰ ਦੇਖਿਓ ਤੇ ਹਮੇਸ਼ਾ ਪਿਆਰ ਸਤਿਕਾਰ ਤੁਹਾਡੇ ਸਾਰਿਆਂ ਲਈ ਆ ਇਕਵਰੀ ਕਰਤੋ ਜੀ ਕੋਈ ਗਲਤੀਆਂ ਮਲਤੀਆਂ ਨੇ ਉਹਦੇ ਲਈ ਅਸੀਂ ਮਾਫੀ ਚਾਹੁੰਦੇ ਆ ਤੇ ਬਟ ਕੋਈ ਵੀ ਟੈਂਸ਼ਨ ਐਦਾ ਨਹੀਂ ਸੀਗੀ ਔਰ ਇਹ ਫਿਲਮ ਇੱਕ ਜੈਨੂਨਲੀ ਇੱਕ ਚੰਗੀ ਫਿਲਮ ਹੈਗੀ ਹੈ ਮੈਂ ਅੱਜ ਵੀ ਕਹਣਾ ਕਿ ਬਹੁਤ ਵਧੀਆ ਫਿਲਮ ਮੇਰੇ ਕਰੀਅਰ ਦੀ ਸਭ ਤੋਂ ਬਿਹਤਰੀਨ ਤੇ ਬੈਸਟ ਫਿਲਮ ਹੈ ਸਾਡੇ ਸਾਰੇ ਕਰੀਅਰ ਦੀ ਗੁੱਗੀ ਭਾਜੀ ਨੇ ਬਹੁਤ ਜ਼ੋਰ ਲਾਇਆ ਇਸ ਫਿਲਮ ਦੇ ਲਈ ਸੋ ਅਸੀਂ ਉਹੀ ਟੀਮ ਅਸੀਂ ਤੁਹਾਨੂੰ ਅਰਦਾਸ ਵਰਗੀਆਂ ਫਿਲਮਾਂ ਦਿੱਤੀਆਂ ਨੇ ਇਸ ਵਿਸ਼ੇ ਦੇ ਉੱਤੇ ਅਸੀਂ ਤੁਹਾਨੂੰ ਗਲਤ ਫਿਲਮ ਅਪਰੋਚ ਨਹੀਂ ਸਕਦੇ ਹੈਗੇ ਔਰ ਇਸ ਤਰ੍ਹਾਂ ਦੀ ਕਦੇ ਵੀ ਕਿਉਂਕਿ ਜੇ ਸਿੱਖ ਭਾਈਚਾਰੇ ਨੂੰ ਹੀ ਠੇਸ ਪਹੁੰਚ ਗਈ ਸਿੱਖ ਭਾਈਚਾਰੇ ਲਈ ਤਾਂ ਫਿਲਮ ਬਣਾਈ ਗਈ ਹੈ ਉਹਨਾਂ ਲਈ ਕਿੱਦਾਂ ਅਸੀਂ ਐਂ ਕਰ ਸਕਦੇ ਆ ਤੁਸੀਂ ਆਪ ਇੱਕ ਗੱਲ ਸੋਚੋ ਕਿ ਇੱਕ ਬੰਦਿਆਂ ਨੇ ਕਿਹਾ ਪੋਸਟ ਪਾ ਕੇ ਵੀ ਕਿਹਾ ਸ਼ਾਇਦ ਕਿਸੇ ਨੇ ਵੀ ਅਸੀਂ ਤਾਂ ਫਿਲਮ ਦੇਖਣੀ ਹੈ ਇਸ ਤਾਂ ਵਿਰੋਧ ਹੀ ਕਰਨਾ ਹੈ ਮਤਲਬ ਤੁਸੀਂ ਯਾਰ ਫਿਲਮ ਦੇਖ ਵੀ ਨਹੀਂ ਰਹੇ ਕਿ ਤੁਸੀਂ ਵਿਰੋਧ ਹੀ ਕਰ ਰਹੇ ਹੋ ਫਿਰ ਵਿਰੋਧ ਕਰਨਾ ਚਾਹਤਾ ਜਦੋਂ ਜੇ ਕੱਪੜੇ ਲੀੜਿਆਂ ਤੇ ਵਿਰੋਧ ਕਰਨਾ ਸੀ ਤਾਂ ਉਹ ਟ੍ਰੇਲਰ ਦੇ ਵੇਲੇ ਹੀ ਕਰ ਲੈਣਾ ਸੀਗਾ ਹਨਾ ਤੇ ਪਰੀ ਪਲੀਜ਼ ਜਿਹੜੇ ਵੀ ਬੰਦੇ ਸੋਚ ਰਹੇ ਨੇ ਇਦਾਂ ਦਾ ਸਾਡਾ ਕੋਈ ਮਾਨੀ ਹੈ ਕਿ ਅਸੀਂ ਕਿਸੇ ਨੂੰ ਉਹ ਚੀਜ਼ ਕਰੀਏ ਇੱਕ ਚੰਗੇ ਸਬਜੈਕਟ ਦੇ ਉੱਤੇ ਚੰਗੀ ਫਿਲਮ ਬਣਾਉਣ ਦੀ ਕੋਸ਼ਿਸ਼ ਕੀਤੀ ਆ ਜਾਓ ਤੇ ਜਾ ਕੇ ਦੇਖੋ ਸਿਨੇਮੇ ਕਰਾਂ ਦੇ ਵਿੱਚ ਲੱਗੀ ਹੋਈ ਆ ਅਕਾਲ ਸੋ ਵਾਹਿਗੁਰੂ ਦੀ ਕਿਰਪਾ ਨਾਲ ਹੁਣ ਤਕਰੀਬਨ ਸਾਰੀਆਂ ਚੀਜ਼ਾਂ ਸਾਰਟਡ ਹੋਈਆਂ ਅਸੀਂ ਉਹਨਾਂ ਨਾਲ ਵੀ ਗੱਲ ਕੀਤੀ ਹੈ ਜਿਨ੍ਹਾਂ ਨਾਲ ਜਿਨ੍ਹਾਂ ਨੂੰ ਉਤਰਾਜ ਸੀ ਉਹਨਾਂ ਨੂੰ ਵੀ ਫਿਲਮ ਦਿਖਾਉਣ ਦੇ ਲਈ ਅਸੀਂ ਕਨਵਿੰਸ ਕੀਤਾ ਉਹ ਵੀ ਦੇਖ ਕੇ ਆਏ ਨੇ ਤੇ ਉਹ ਵੀ ਤੁਹਾਨੂੰ ਆਪਣੇ ਫੀਡਬੈਕ ਦੇਣਗੇ ਮਿਹਰਬਾਨੀ ਸਤਿ ਸ਼੍ਰੀ ਅਕਾਲ